ਜੇਕਰ ਤੁਸੀਂ ਵੀ ਛੇ ਘੰਟੇ ਤੋਂ ਘੱਟ ਨੀਂਦ ਲੈਂਦੇ ਹੋ ਤਾਂ ਸਾਵਧਾਨ, ਨਹੀਂ ਤਾਂ ਅੱਖਾਂ ਲਈ ਹੋ ਸਕਦਾ ਹੈ ਕਾਫੀ ਖਤਰਨਾਕ। ਧੁੰਦਲਾ ਦੇਖਣ ਨੂੰ ਲੈ ਕੇ ਹੋ ਸਕਦੀਆਂ ਨੇ ਕਈ ਸਮੱਸਿਆਵਾਂ। ਜੀ ਹਾਂ, ਇੱਕ ਚੰਗੀ ਨੀਂਦ ਤੁਹਾਡੀ ਸਿਹਤ ਲਈ ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ ਨੀਂਦ ਚੰਗੀ ਤਰ੍ਹਾਂ ਨਹੀਂ ਲੈਂਦੇ ਤਾਂ ਕਿਤੇ ਨਾ ਕਿਤੇ ਤੁਹਾਡੇ ਸਰੀਰ ਦੇ ਉੱਤੇ ਵੀ ਇਹਦਾ ਕਾਫੀ ਡੂੰਘਾ ਪ੍ਰਭਾਵ ਪੈਂਦਾ। ਖਾਸ ਕਰਕੇ ਜੇਕਰ ਤੁਸੀਂ ਛੇ ਘੰਟੇ ਤੋਂ ਘੱਟ ਵੀ ਨੀਂਦ ਲੈਂਦੇ ਹੋ ਤਾਂ ਉਹਨਾਂ ਦੇ ਲਈ ਇਹ ਰਿਪੋਰਟ ਜਿਹੜੀ ਕਿ ਤਿਆਰ ਕੀਤੀ ਗਈ ਹੈ। ਜਿਹੜੇ ਵੀ ਲੋਕ ਨੇ ਤਾਂ ਛੇ ਘੰਟੇ ਤੋਂ ਘੱਟ ਨੀਂਦ ਲੈਂਦੇ ਨੇ ਤਾਂ ਜ਼ਰਾ ਸਾਵਧਾਨ ਹੋ ਜਾਓ, ਕਿਉਂਕਿ ਇੱਕ ਖਬਰ ਸਾਹਮਣੇ ਆ ਰਹੀ ਹੈ, ਇੱਕ ਰਿਪੋਰਟ ਜਿਹੜੀ ਕਿ ਪੇਸ਼ ਕੀਤੀ ਗਈ ਹੈ, ਉਸ ਦੇ ਮੁਤਾਬਕ ਕਿਹਾ ਜਾ ਰਿਹਾ ਹੈਗਾ ਕਿ ਜਿਹੜੇ ਲੋਕ ਛੇ ਘੰਟੇ ਤੋਂ ਘੱਟ ਨੀਂਦ ਲੈਂਦੇ ਨੇ ਉਹਨਾਂ ਦੇ ਅੱਖਾਂ ਦੇ ਲਈ ਇਹ ਸਮੱਸਿਆਵਾਂ ਪੈਦਾ ਹੋ ਸਕਦੀਆਂ ਨੇ, ਕਈ ਤਰ੍ਹਾਂ ਦੀਆਂ ਜੋ ਕਿ ਬਿਮਾਰੀਆਂ ਪੈਦਾ ਹੋ ਸਕਦੀਆਂ ਨੇ, ਅੱਖਾਂ ਸੁੱਜਣ ਲੱਗ ਜਾਂਦੀਆਂ ਨੇ, ਡਾਰਕ ਸਰਕਲਸ ਹੋ ਜਾਂਦੀਆਂ ਨੇ ਤੇ ਹੋਰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਉਹਨਾਂ ਨੂੰ ਝੇਲਣੀਆਂ ਪੈ ਸਕਦੀਆਂ ਨੇ। ਦਰਅਸਲ ਚੰਗੀ ਨੀਂਦ ਦਾ ਸਿਹਤ ਦੇ ਉੱਤੇ ਡੂੰਘਾ ਪ੍ਰਭਾਵ ਪੈਂਦਾ ਹੈ। ਨੀਂਦ ਸਰੀਰ ਨੂੰ ਰੀਸੈਟ ਕਰਨ ਦਾ ਕੰਮ ਕਰਦੀ ਹੈ। ਜਦੋਂ ਇਨਸਾਨ ਸੋ ਰਿਹਾ ਹੁੰਦਾ ਹੈ ਤਾਂ ਸਰੀਰ ਆਰਾਮ ਕਰਦਾ ਹੈ ਅਤੇ ਹੋਰ ਅੰਗ ਆਪਣੇ ਕੰਮ ਕਰ ਰਹੇ ਹੁੰਦੇ ਨੇ। ਜਦੋਂ ਨੀਂਦ ਪੂਰੀ ਹੁੰਦੀ ਹੈ ਤਾਂ ਇਨਸਾਨ ਆਪਣੇ ਆਪ ਨੂੰ ਹੋਰ ਵੱਧ ਰਿਲੈਕਸ, ਤਾਜ਼ਾ ਅਤੇ ਮਨੋ ਧਿਆਨ ਵਾਲਾ ਮਹਿਸੂਸ ਕਰਦਾ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਜੇਕਰ ਹਰ ਰੋਜ਼ ਕਾਫੀ ਨੀਂਦ ਨਾ ਲਈ ਜਾਵੇ ਤਾਂ ਇਹ ਸਿਰਫ ਸਰੀਰ ਦੀ ਸਿਹਤ ਹੀ ਨਹੀਂ ਸਗੋਂ ਅੱਖਾਂ ਨੂੰ ਵੀ ਗੰਭੀਰ ਨੁਕਸਾਨ ਪਹੁੰਚਾਉਂਦੀਆਂ ਨੇ। ਜੇਕਰ ਤੁਸੀਂ ਰੋਜ਼ਾਨਾ ਛੇ ਘੰਟਿਆਂ ਤੋਂ ਘੱਟ ਨੀਂਦ ਲੈਂਦੇ ਹੋ ਤਾਂ ਇਸ ਦੇ ਨਾਲ ਅੱਖਾਂ ਨੂੰ ਡੂੰਘਾ ਨੁਕਸਾਨ ਹੋ ਸਕਦਾ ਹੈ। ਸੂਤਰਾਂ ਦੇ ਹਵਾਲੇ ਤੋਂ ਜੋ ਰਿਪੋਰਟ ਦੇ ਦਿੱਤੀ ਗਈ ਹੈ ਉਸ ਦੇ ਮੁਤਾਬਕ ਨੀਂਦ ਦੀ ਘਾਟ ਦੇ ਕਾਰਨ ਅੱਖਾਂ ਦੇ ਨਾਲ ਜੁੜੀਆਂ ਕੁਝ ਸਮੱਸਿਆਵਾਂ ਉਤਪੰਨ ਹੋ ਸਕਦੀਆਂ ਨੇ, ਜਿਵੇਂ ਕਿ ਡਰਾਈ ਆਈਜ਼। ਜੀ ਹਾਂ, ਅੱਖਾਂ ਦੇ ਸੁੱਕਣ ਦੀ ਸਮੱਸਿਆ ਜਿਹਨੂੰ ਕਹਿ ਦਿੰਦੇ ਆ। ਡਰਾਈ ਆਈਜ਼ ਦੀ ਸਮੱਸਿਆ ਦੇ ਵਿੱਚ ਇਨਸਾਨ ਦੀ ਅੱਖਾਂ ਦੇ ਵਿੱਚ ਹੰਝੂ ਨਹੀਂ ਬਣਦੇ ਜਾਂ ਫਿਰ ਬਹੁਤ ਘੱਟ ਬਣਦੇ ਨੇ। ਹੰਝੂ ਅੱਖਾਂ ਨੂੰ ਨਮੀ ਦੇਣ, ਉਹਨਾਂ ਨੂੰ ਸਾਫ਼ ਰੱਖਣ ਅਤੇ ਆਰਾਮਦਾਇਕ ਬਣਾਈ ਰੱਖਣ ਦੇ ਲਈ ਜ਼ਰੂਰੀ ਹੁੰਦੇ ਨੇ। ਜਦੋਂ ਅੱਖਾਂ ਦੇ ਵਿੱਚ ਲੋੜ ਦੇ ਅਨੁਸਾਰ ਹੰਝੂ ਨਹੀਂ ਬਣਦੇ ਤਾਂ ਅੱਖਾਂ ਸੁੱਕੀਆਂ ਮਹਿਸੂਸ ਹੁੰਦੀਆਂ ਨੇ, ਉਹਨਾਂ ਦੇ ਵਿੱਚ ਖੁਜਲੀ, ਲਾਲੀ ਅਤੇ ਜਲਨ ਹੋਣ ਲੱਗਦੀਆਂ ਨੇ। ਅਜਿਹਾ ਲੱਗਦਾ ਹੈ ਕਿ ਅੱਖ ਦੇ ਵਿੱਚ ਕੁਝ ਚਲਿਆ ਗਿਆ ਹੋਵੇ। ਜਦੋਂ ਤੁਸੀਂ ਰੋਜ਼ਾਨਾ ਲੋੜੀਂਦੀ ਨੀਂਦ ਨਹੀਂ ਲੈਂਦੇ ਤਾਂ ਇਹ ਡਰਾਈ ਆਈਜ਼ ਦੀ ਸਮੱਸਿਆ ਪੈਦਾ ਹੋ ਜਾਂਦੀ ਹੈ ਅਤੇ ਸਾਰੇ ਲੱਛਣ ਸਾਹਮਣੇ ਆਉਂਦੇ ਨੇ, ਜਿਵੇਂ ਕਿ ਅੱਖਾਂ ਫਟਕਣ ਲੱਗਦੀਆਂ ਨੇ। ਜੇਕਰ ਅੱਖਾਂ ਨੂੰ ਨੀਂਦ ਰਾਹੀਂ ਲੋੜੀਂਦਾ ਆਰਾਮ ਨਹੀਂ ਮਿਲਦਾ ਤਾਂ ਅੱਖਾਂ ਦੇ ਵਿੱਚ ਜੋ ਫੜਕਣ ਮਹਿਸੂਸ ਹੁੰਦੀ ਹੈ ਉਹ ਸ਼ੁਰੂ ਹੋ ਜਾਂਦੀ ਹੈ ਤੇ ਇਹ ਦੱਸਦੀ ਕਿ ਮਾਇਓਕੈਮੀਆ ਨਾਮਕ ਹਾਲਤ ਦਾ ਸਭ ਤੋਂ ਆਮ ਲੱਛਣ ਹੈ। ਜਦੋਂ ਤੁਹਾਡੀਆਂ ਅੱਖਾਂ ਥੱਕੀਆਂ ਹੋਣ ਤਾਂ ਇਹ ਫਟਕਣ ਲੱਗ ਜਾਂਦੀਆਂ ਨੇ ਤੇ ਦੱਸ ਦਈਏ ਕਿ ਉਸ ਦੀ ਅਵਸਥਾ ਦੇ ਵਿੱਚ ਹੋ ਜਾਂਦੀਆਂ ਨੇ, ਫੜਕਣ ਵਾਲੀਆਂ ਅਵਸਥਾ ਦੇ ਵਿੱਚ ਝਪਕਣ ਲੱਗ ਜਾਂਦੀਆਂ ਨੇ ਬਾਰ-ਬਾਰ। ਤੇ ਅੱਖਾਂ ਦਾ ਫੜਕਣਾ ਹਾਲਾਂਕਿ ਖਾਸ ਨੁਕਸਾਨਦਾਇਕ ਨਹੀਂ ਹੁੰਦਾ, ਪਰ ਜਦੋਂ ਅੱਖਾਂ ਫੜਕ ਰਹੀਆਂ ਹੋਣ ਤਾਂ ਇਸ ਦੇ ਪਿੱਛੇ ਕਾਰਨ ਹੁੰਦੇ ਨੇ ਟੈਨਸ਼ਨ, ਸਟ੍ਰੈਸ, ਥਕਾਵਟ ਅਤੇ ਨੀਂਦ ਦੀ ਕਮੀ। ਫਿਰ ਆਉਂਦਾ ਅੱਖਾਂ ਦੇ ਹੇਠੇ ਕਾਲੇ ਘੇਰੇ, ਜਿਹਨੂੰ ਡਾਰਕ ਸਰਕਲਸ ਕਹਿੰਦੇ ਆ, ਤੇ ਉਸ ਤੋਂ ਬਾਅਦ ਸਵੈਲਿੰਗ। ਜੀ ਹਾਂ, ਇਹ ਤਾਂ ਲਗਭਗ ਹਰ ਕੋਈ ਜਾਣਦਾ ਹੋਵੇਗਾ ਕਿ ਜਦੋਂ ਲੋੜੀਂਦੀ ਨੀਂਦ ਨਹੀਂ ਮਿਲਦੀ ਤਾਂ ਅੱਖਾਂ ਦੇ ਨੀਚੇ ਕਾਲੇ ਘੇਰੇ, ਡਾਰਕ ਸਰਕਲਸ ਬਣ ਜਾਂਦੇ ਨੇ, ਨਾਲ ਹੀ ਅੱਖਾਂ ਦੇ ਵਿੱਚ ਸੋਜ ਆ ਜਾਂਦੀ ਹੈ। ਇਹ ਇਸ ਕਰਕੇ ਹੁੰਦਾ ਹੈ ਕਿਉਂਕਿ ਅੱਖਾਂ ਹੇਠਾਂ ਤਰਲ ਪਦਾਰਥ ਇਕੱਠਾ ਹੋ ਜਾਂਦਾ ਹੈ, ਜੋ ਕਿ ਅੱਖਾਂ ਨੂੰ ਫੁਲਾ ਦਿੰਦਾ ਹੈ। ਫਿਰ ਆਉਂਦਾ ਹੈ ਧੁੰਦਲਾ ਦੇਖਣ ਅਤੇ ਫੋਕਸ ਨਾ ਕਰ ਪਾਉਣਾ। ਜੀ ਹਾਂ, ਅਕਸਰ ਤੁਸੀਂ ਦੇਖਿਆ ਹੋਵੇਗਾ ਨੀਂਦ ਨਹੀਂ ਪੂਰੀ ਹੁੰਦੀ ਤੇ ਟੈਨਸ਼ਨ ਦੇ ਕਾਰਨ ਅੱਖਾਂ ਦੇ ਦੱਸਦੇ ਕਿ ਧੁੰਦਲਾ ਦਿਖਾਈ ਦੇਣ ਲੱਗ ਜਾਂਦਾ ਹੈ ਤੇ ਜਿਹੜਾ ਜਿਸ ਚੀਜ਼ ਨੂੰ ਫੋਕਸ ਕਰਨਾ ਹੁੰਦਾ ਹੈ ਉਹ ਵੀ ਨਹੀਂ ਹੁੰਦਾ। ਜਦੋਂ ਤੁਸੀਂ ਘੰਟਿਆਂ ਤੱਕ ਕੰਪਿਊਟਰ ਜਾਂ ਫਿਰ ਸਕਰੀਨ ਦੇ ਉੱਤੇ ਕੰਮ ਕਰਦੇ ਹੋ ਤਾਂ ਬਾਅਦ ਦੇ ਵਿੱਚ ਅੱਖਾਂ ਨੂੰ ਆਰਾਮ ਦੀ ਲੋੜ ਹੁੰਦੀ ਹੈ। ਜੇ ਅੱਖਾਂ ਨੂੰ ਆਰਾਮ ਨਾ ਮਿਲੇ ਤਾਂ ਵੇਖਦੇ ਸਮੇਂ ਚੀਜ਼ਾਂ ਦੇ ਉੱਤੇ ਧਿਆਨ ਕੇਂਦਰਿਤ ਕਰਨਾ ਔਖਾ ਹੋ ਜਾਂਦਾ ਹੈ ਅਤੇ ਕਈ ਵਾਰੀ ਧੁੰਦਲਾ ਵੀ ਦਿਸਦਾ ਹੈ। ਇਸ ਦਾ ਕਾਰਨ ਇਹ ਹੁੰਦਾ ਹੈ ਕਿ ਅੱਖਾਂ ਦੀਆਂ ਮਾਸਪੇਸ਼ੀਆਂ ਢਿੱਲੀਆਂ ਨਹੀਂ ਹੋ ਪਾਉਂਦੀਆਂ। ਫਿਰ ਆਉਂਦਾ ਆਈ ਇਨਫੈਕਸ਼ਨ ਦਾ ਖਤਰਾ ਵੀ ਵੱਧ ਜਾਂਦਾ। ਜੀ ਹਾਂ, ਅੱਖਾਂ ਦੀ ਲਾਗ ਦਾ ਖਤਰਾ ਵੱਧ ਜਾਂਦਾ ਹੈ। ਅੱਖਾਂ ਦੇ ਵਿੱਚ ਮੌਜੂਦ ਪਾਣੀ ਦੇ ਵਿੱਚ ਨਮਕ, ਲਿਪਿਡ ਅਤੇ ਪ੍ਰੋਟੀਨ ਹੁੰਦੇ ਨੇ, ਜੋ ਕਿ ਅੱਖਾਂ ਨੂੰ ਕਿਸੇ ਵੀ ਬਾਹਰੀ ਬੈਕਟੀਰੀਆ ਅਤੇ ਧੂੜ ਤੋਂ ਬਚਾਉਣ ਦੇ ਵਿੱਚ ਮਦਦ ਕਰਦੇ ਨੇ। ਜਦੋਂ ਇਨਸਾਨ ਸੌਂਦਾ ਨਹੀਂ ਹੈ ਤਾਂ ਉਸ ਦੀਆਂ ਅੱਖਾਂ ਦੇ ਵਿੱਚ ਬਣਨ ਵਾਲੇ ਇਹ ਹੰਝੂ ਪੈਦਾ ਨਹੀਂ ਹੁੰਦੇ ਅਤੇ ਲਾਗ ਦਾ ਖਤਰਾ ਵਧੇਰੇ ਵੱਧ ਜਾਂਦਾ ਹੈ। ਰੋਸ਼ਨੀ ਪ੍ਰਤੀ ਅੱਖਾਂ ਸੰਵੇਦਨਸ਼ੀਲ ਹੋ ਜਾਂਦੀਆਂ ਨੇ। ਜੇਕਰ ਤੁਸੀਂ ਲਗਾਤਾਰ ਘੰਟਿਆਂ ਤੱਕ ਸਕਰੀਨ ਦੇ ਉੱਤੇ ਕੰਮ ਕਰਦੇ ਹੋ ਅਤੇ ਲੋੜੀਂਦੀ ਨੀਂਦ ਨਹੀਂ ਲੈਂਦੇ ਤਾਂ ਅੱਖਾਂ ਨੂੰ ਆਰਾਮ ਨਹੀਂ ਮਿਲਦਾ। ਇਸ ਕਾਰਨ ਜਦੋਂ ਤੁਸੀਂ ਕਮਰੇ ਦੀ ਹਲਕੀ ਜਾਂ ਫਿਰ ਗਰਮ ਰੋਸ਼ਨੀ ਦੇ ਵਿੱਚ ਰਹਿੰਦੇ ਹੋ ਤਾਂ ਅੱਖਾਂ ਨੂੰ ਹੋਰ ਵੱਧ ਥਕਾਵਟ ਅਤੇ ਤਣਾਅ ਮਹਿਸੂਸ ਹੁੰਦਾ ਹੈ। ਇਸ ਦੇ ਨਾਲ ਸਿਰ ਦਰਦ ਅਤੇ ਅੱਖਾਂ ਦੇ ਵਿੱਚ ਜ਼ੋਰ ਅਤੇ ਥਕਾਵਟ ਵੱਧ ਜਾਂਦੀ ਹੈ ਅਤੇ ਅੱਖਾਂ ਰੋਸ਼ਨੀ ਦੇ ਲਈ ਸੰਵੇਦਨਸ਼ੀਲ ਹੋ ਜਾਂਦੀਆਂ ਨੇ। ਅੱਖਾਂ ਨੂੰ ਤੰਦਰੁਸਤ ਰੱਖਣ ਦੇ ਲਈ ਇਹ ਕੰਮ ਤੁਸੀਂ ਜ਼ਰੂਰ ਕਰੋ। ਜੇਕਰ ਤੁਸੀਂ ਅੱਖਾਂ ਨੂੰ ਥਕਾਵਟ, ਡਰਾਈ ਆਈਜ਼ ਜਾਂ ਫਿਰ ਹੋਰ ਸਮੱਸਿਆਵਾਂ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਲੋੜੀਂਦੀ ਨੀਂਦ ਜ਼ਰੂਰ ਲਿਆ ਕਰੋ ਤੇ ਬੇਹੱਦ ਜ਼ਰੂਰੀ ਵੀ ਹੁੰਦਾ ਹੈ। ਹਰ ਰੋਜ਼ ਘੱਟੋ ਘੱਟ ਅੱਠ ਘੰਟੇ ਦੀ ਨੀਂਦ ਜ਼ਰੂਰ ਲਓ ਤਾਂ ਜੋ ਅੱਖਾਂ ਨੂੰ ਪੂਰਾ ਆਰਾਮ ਮਿਲ ਸਕੇ। ਬੈੱਡ ਦੇ ਉੱਤੇ ਜਾਣ ਤੋਂ ਪਹਿਲਾਂ ਸਕਰੀਨ ਟਾਈਮ ਘਟਾ ਦਿਓ। ਇਸ ਦੇ ਨਾਲ ਨਾਲ ਬੀਬੀ ਜੋ ਦੱਸ ਦਈਏ ਕਿ B minus B minus rule ਦੀ ਪਾਲਣਾ ਜ਼ਰੂਰ ਕਰੋ, ਜਿਵੇਂ ਕਿ ਹਰ ਵੀਹ ਮਿੰਟ ਬਾਅਦ ਜੋ ਕਿ ਫੁੱਟ ਦੂਰ ਵਾਲੀ ਚੀਜ਼ ਨੂੰ ਵੀਹ ਸਕਿੰਟ ਸੈਕਿੰਡ ਲਈ ਦੇਖੋ ਹਰ ਚੀਜ਼ ਨੂੰ, ਤਾਂ ਕਿ ਤੁਹਾਨੂੰ ਆਪਣੀ ਅੱਖਾਂ ਦੀ ਰੋਸ਼ਨੀ ਦੇ ਬਾਰੇ ਵੀ ਤੁਹਾਨੂੰ ਅੰਦਾਜ਼ਾ ਲੱਗ ਸਕੇ। ਆਈ ਸਟ੍ਰੈਸ ਯਾਨੀ ਕਿ ਅੱਖਾਂ ਦੀ ਥਕਾਵਟ ਨੂੰ ਦੂਰ ਕਰਨ ਦੇ ਲਈ ਚੰਗੀ ਨੀਂਦ ਬੇਹੱਦ ਜ਼ਿਆਦਾ ਜ਼ਰੂਰੀ ਹੈ। ਨੀਂਦ ਦੀ ਗੁਣਵੱਤਾ ਦੇ ਵਿੱਚ ਸੁਧਾਰ ਕਰਨ ਦੇ ਲਈ ਸਾਹ ਲੈਣ ਦੀਆਂ ਜੋ ਕਿ ਦੱਸ ਦਈਏ ਕਿ ਉਸ ਦੇ ਵਿੱਚ ਵੀ ਧਿਆਨ ਦੇਣ ਦੀ ਬੇਹੱਦ ਜ਼ਿਆਦਾ ਲੋੜ ਹੁੰਦੀ ਹੈ, ਜਿਵੇਂ ਕਿ ਬਰੀਥਿੰਗ ਅਤੇ ਧਿਆਨ, ਮੈਡੀਟੇਸ਼ਨ ਜ਼ਰੂਰ ਕਰਿਆ ਕਰੋ। ਤਾਂ ਇਹ ਕੁਝ ਜ਼ਰੂਰੀਆਂ ਗੱਲਾਂ ਨੇ ਜੋ ਕਿ ਤੁਹਾਨੂੰ ਧਿਆਨ ਦੇਣ ਵਾਲੀਆਂ ਨੇ, ਕਿਉਂਕਿ ਅਕਸਰ ਅਜਿਹੇ ਸਮੇਂ ਦੇ ਵਿੱਚ ਜਿੱਥੇ ਕਿ ਸੋਸ਼ਲ ਮੀਡੀਆ ਦਾ ਟਾਈਮ ਹੈਗਾ, ਤਾਂ ਰਾਤ ਰਾਤ ਤੱਕ ਜੋ ਕਿ ਨੌਜਵਾਨ ਹੋਵੇ ਜਾਂ ਫਿਰ ਕੋਈ ਵੀ ਇਨਸਾਨ ਕਿਉਂ ਨਾ ਹੋਵੇ, ਰਾਤ ਰਾਤ ਤੱਕ ਫੋਨ ਦੀ ਵਰਤੋਂ ਕਰਦੇ ਨੇ, ਗੇਮਸ ਖੇਡਦੇ ਨੇ ਤੇ ਚੈਟਿੰਗ ਕਰਦੇ ਨੇ ਤੇ ਉਸ ਤੋਂ ਬਾਅਦ ਰੀਲਸ ਵੀ ਦੇਖਦੇ ਨੇ, ਜਿਸ ਕਰਕੇ ਉਹ ਸੌਣ ਦਾ ਟਾਈਮ ਵੀ ਭੁੱਲ ਜਾਂਦੇ ਨੇ ਤੇ ਰਾਤ ਦੇ ਗਿਆਰਾਂ ਤੋਂ ਬਾਰਾਂ ਵੱਜ ਜਾਂਦੇ ਨੇ, ਕਈ ਕਈ ਵਾਰੀ ਤਾਂ ਇੱਕ ਦੋ ਵੀ ਵੱਜ ਜਾਂਦੇ ਨੇ। ਤੇ ਅਜਿਹੇ ਸਮਿਆਂ ਤੁਸੀਂ ਘਟਾ ਕੇ ਆਪਣੀ ਸਿਹਤ ਵੱਲ ਜ਼ਰੂਰ ਧਿਆਨ ਦਿਆ ਕਰੋ ਤੇ ਆਪਣੀ ਨੀਂਦ ਪੂਰੀ ਲਿਆ ਕਰੋ। ਘੱਟੋ ਘੱਟ ਅੱਠ ਘੰਟੇ ਦੀ ਨੀਂਦ ਪੂਰੀ ਲਿਆ ਕਰੋ ਤਾਂ ਕਿ ਤੁਹਾਡੀ ਸਿਹਤ ਦੇ ਉੱਤੇ ਵੀ ਇਹਦਾ ਚੰਗਾ ਪ੍ਰਭਾਵ ਪਵੇ ਤੇ ਤੁਹਾਡੀ ਅੱਖਾਂ ਵੀ ਬਿਲਕੁਲ ਸੁਰੱਖਿਅਤ ਰਹਿ ਸਕਣ।